ਮਹੱਲਿਆਂ ਨੂੰ ਸਮੈਲ ਸਮੂਲ ਆਈ ਤਾਂ ਰੋਲਾ ਰੂਲਾ ਪਿਆ ਕਿ ਸਮੈਲ, ਗੇਟ ਖੁੱਲ੍ਹਾ ਆ ਅੰਦਰਲਾ, ਤਾਂ ਕਰਕੇ।
ਦੋ ਲਾਸ਼ਾਂ ਬਰਾਮਦ ਹੋਈਆਂ, ਮਾਂ ਸੀ ਤੇ ਬੱਚਾ ਸੀਗਾ ਉਹਨਾਂ ਦਾ।
ਅੱਛਾ, ਮਾਂ ਦੀ।
ਤੇ ਮੇਰੇ ਸਾਹਮਣੇ ਹੀ ਫਿਰ ਪਹਿਲਾਂ ਮੁੰਡੇ ਦੀ ਲਾਸ਼ ਕੱਢੀ ਹੈ, ਉਸ ਤੋਂ ਬਾਅਦ ਉਹਦੀ ਮਾਂ ਦੀ ਕੱਢੀ ਹੈ।
ਤਾਂ ਫ- ਜਦੋਂ ਇਹ ਰੋਲਾ ਰਾਲਾ ਪਿਆ ਸੀ ਫਿਰ ਤਾਂ ਗਲੀ ਦੇ ਵਿੱਚ ਆਏ ਦੇਖ।
ਕੰਮ ਮਾਂ ਪੁੱਤ ਨੇ ਕੀ ਕਰਨਾ, ਮੁੰਡਾ ਸਕੂਲੇ ਪੜ੍ਹਦਾ ਸੀ, ਮਾਂ ਘਰ ਦੀ ਰਖਵਾਲੀ ਸੀ।
ਅੱਛਾ, ਕੁ- ਕੁਛ ਪ- ਹੂੰ ਹੂੰ
ਗੱਲਾਂ ਬਾਤਾਂ ਹੋਈਆਂ ਨੇ, ਸਬਜ਼ੀ ਵਾਲੇ ਕੋਲ ਸਬਜ਼ੀ ਲਿੱਤੀ ਹੈ, ਅਸੀਂ ਖੜ੍ਹੇ ਹਾਂ, ਦੇਖਿਆ, ਕੱਲ੍ਹ ਨਹੀਂ ਦੇਖਿਆ।
ਹੂੰ
ਲੇਡੀ ਸੋਨੀਆ ਨਾਂ ਦੀ ਕੱਲ੍ਹ ਦੀ ਦਿਖੀ ਨਹੀਂ ਹੈਗੀ ਪਰਸੋਂ ਦੀ, ਤੇ ਵੀ ਇੱਥੇ ਹੋ ਸਕਦਾ ਵੀ ਕਮਰੇ ਬੰਦ ਪਿਆ ਘਰ ਇਹਦਾ ਵੀ ਚੈੱਕ ਕੀਤਾ ਜਾਵੇ।
ਜੀ।
ਇਨਵੈਸਟੀ ਕਰ ਰਿਹਾ, ਸੀਸੀਟੀਵੀ ਕੈਮਰੇ ਚੈੱਕ ਕਰ ਰਿਹਾ, ਸੀਆਈਏ ਦੀ ਟੀਮ ਆ ਗਈ ਹੈ, ਜੋ ਵੀ ਦੋਸ਼ੀ ਪਾਇਆ ਗਿਆ ਉਹਨੂੰ ਗ੍ਰਿਫਤਾਰ ਕਰਾਂਗੇ ਜਲਦੀ।
ਹੂੰ ਤੇ ਮਤਲਬ
ਕੋਈ ਤੇਜ਼ ਹਥਿਆਰ ਸੀਗਾ ਸਿਰ ਤੇ ਵਗੈਰਾ, ਮੂੰਹ ਤੇ ਵਗੈਰਾ, ਬਾਕੀ ਪੋਸਟ ਰਿਪੋਰਟ ਤੋਂ ਬਾਅਦ ਕੀ ਹੈ।
ਹੂੰ ਸਤਿ ਸ਼੍ਰੀ ਅਕਾਲ ਜੀ, Ludhiana Live ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਯੁਵਮ ਬੇਰੀ। Ludhiana ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਅ, ਮਾਂ ਪੁੱਤ ਦੀ ਜਿਹੜੀ ਕੀ ਹੈ ਅ, ਲਾਸ਼ ਮਿਲਦੀ ਹੈ ਸ਼ੱਕੀ ਹਾਲਾਤਾਂ ਦੇ ਵਿੱਚ। ਇਹ ਘਰ ਹੈ ਉਹਨਾਂ ਦਾ, ਇਹ ਘਰ ਹੈ ਜਿਸ ਤੋਂ ਜਿਸ ਤੋਂ ਕਿ ਇੱਕ ਕਮਰੇ 'ਚੋਂ ਇੱਕ ਮਾਂ ਪੁੱਤ ਦੀ ਜਿਹੜੀ ਕੀ ਹੈ ਲਾਸ਼ ਬਰਾਮਦ ਹੁੰਦੀ ਹੈ। ਇਹ ਮਾਮਲਾ ਜਿਹੜਾ ਕੀ ਹੈ Ludhiana ਦੇ ਹੈਬੋਵਾਲ ਤੋਂ ਸਾਹਮਣੇ ਆਇਆ, ਜਿੱਥੇ ਇੱਕ ਮਾਂ ਪੁੱਤ ਦੀ ਲਾਸ਼ ਬਰਾਮਦ ਹੋਈ ਹੈ ਇੱਕ ਘਰ ਦੇ ਵਿੱਚੋਂ, ਇੱਕ ਕਮਰੇ ਦੇ ਵਿੱਚੋਂ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਹੈਬੋਵਾਲ ਦੇ ਨਜ਼ਦੀਕ ਦੀਆਂ, ਜਿੱਥੇ ਕਿ ਮਾਂ ਪੁੱਤ ਇਸੇ ਘਰ ਦੇ ਵਿੱਚ ਰਹਿੰਦੇ ਸੀਗੇ ਤੇ ਉਸ ਉਹਨਾਂ ਦਾ ਕੋਈ ਸ਼ੱਕੀ ਹਾਲਾਤਾਂ ਦੇ ਵਿੱਚ ਜਿਹੜੀ ਕੀ ਹੈ ਉਹਨਾਂ ਦੀ ਮੌਤ ਹੋ ਜਾਂਦੀ ਹੈ ਤੇ ਮੌਤ ਦਾ ਕਾਰਨ ਹਜੇ ਤੱਕ ਨਹੀਂ ਪਤਾ ਪਰ ਲੱਗ ਪਾ ਰਿਹਾ। ਪਰ ਮਹੱਲੇ ਵਾਲਿਆਂ ਨੂੰ ਦੱਸਿਆ ਜਾ ਰਿਹਾ ਕਿ ਦੋ ਤਿੰਨ ਦਿਨਾਂ ਤੋਂ ਲਗਾਤਾਰ ਜਿਹੜੀ ਕੀ ਹੈ ਇਸ ਘਰ ਤੋਂ ਅ, ਅ, ਦੁਰਗੰਧ ਜਿਹੀ ਆ ਰਹੀ ਸੀਗੀ ਤੇ ਅ, ਜਦੋਂ ਮਹੱਲੇ ਵਾਲਿਆਂ ਨੂੰ ਜਦੋਂ ਸ਼ੱਕ ਹੋਇਆ ਤੇ ਹੁਣ ਮਹੱਲੇ ਵਾਲਿਆਂ ਨੇ ਜਦੋਂ ਪੁਲਿਸ ਨੂੰ ਇਤਲਾਹ ਦਿੱਤੀ, ਪੁਲਿਸ ਨੇ ਜਦੋਂ ਅ, ਪੁਲਿਸ ਦੀ ਜਦੋਂ ਟੀਮ ਆਈ ਇੱਥੇ, ਉ- ਉਸ ਤੋਂ ਬਾਅਦ ਜਿਹੜਾ ਪਤਾ ਚੱਲਿਆ ਕਿ ਬੈੱਡ ਦੇ ਉੱਤੇ ਜਿਹੜੀ ਕੀ ਹੈ ਦੋ ਮਾਂ ਪੁੱਤ ਦੀ ਲਾਸ਼ ਪਈ ਹੋਈ ਤੇ ਇਸ ਦਾ ਜ- ਇਸ ਤਰ੍ਹਾਂ ਜਿਹੜੀ ਕੀ ਹੈ ਪੁਲਿਸ ਨੇ ਜਿਹੜਾ ਜ਼ਿਕਰ ਕੀਤਾ, ਉਸ ਤੋਂ ਬਾਅਦ ਪਤਾ ਚੱਲਿਆ ਕਿ ਕਤਲ ਕਤਲ ਦਾ ਮਾਮਲਾ ਜਿਹੜਾ ਕੀ ਹੈ ਸਾਹਮਣੇ ਆਇਆ ਹੈ, ਕਤਲ ਦਾ ਮਾਮਲਾ ਸਾਹਮਣੇ ਆਇਆ ਹੈ। ਹਾਲਾਂਕਿ ਅ, ਪੁਲਿਸ ਨੇ ਜਿਹੜੀ ਕੀ ਹੈ ਡੈੱਡ ਬੋਡੀ ਆਪਣੇ ਹਿਰਾਸਤ ਦੇ ਵਿੱਚ ਲਈ ਤੇ ਇਸ ਨੂੰ ਸਿਵਲ ਹਸਪ- ਉਸ ਡੈੱਡ ਬੋਡੀ ਨੂੰ ਜਿਹੜੀ ਕੀ ਹੈ ਸਿਵਲ ਹਸਪਤਾਲ ਦੇ ਵਿੱਚ ਜਿਹੜੀ ਕੀ ਹੈ ਅ, ਮੋਰਚਰੀ ਦੇ ਵਿੱਚ ਰਖਵਾ ਦਿੱਤੀ ਗਈ ਹੈ। ਹਾਲਾਂਕਿ ਇਹ ਬੜਾ ਵੱਡਾ ਸਵਾਲ ਉੱਠਦਾ ਕਿ ਇਹ ਕਤਲ ਦਾ ਰੂਪ ਜ- ਅ, ਕਤ- ਕਤਲ ਹੋਇਆ ਵਾ, ਕਿਸ ਤਰ੍ਹਾਂ ਕਤਲ ਹੋਇਆ ਵਾ, ਤੇ ਹਾਲਾਂਕਿ ਪੁਲਿਸ ਇਸ ਜਾਂਚ ਦੇ ਵਿੱਚ ਜੁਟੀ ਹੋਈ ਹੈ ਤੇ ਬੜਾ ਵੱਡਾ ਵਿਸ਼ਾ ਵਾ ਕਿ ਅ, ਕਤਲ ਕਿਹਨੇ ਕੀਤਾ, ਕਿੱਦਾਂ ਹੋਇਆ। ਪਰ ਮਹੱਲੇ ਵਾਲਿਆਂ ਦਾ ਕਹਿਣਾ ਹੈ ਕਿ ਦੋ ਤਿੰਨ ਦਿਨ ਤੋਂ ਲਗਾਤਾਰ ਜਿਹੜੇ ਕੀ ਹੈ ਅ, ਅ, ਮ- ਅ, ਬੰਦ ਪਿਆ ਸੀ, ਕੋਈ ਵੀ ਆਵਾਜਾਈ ਨਹੀਂ ਹੋ ਰਹੀ ਸੀਗੀ ਤੇ ਮਹੱਲੇ ਵਾਲਿਆਂ ਨਾਲ ਵੀ ਗੱਲਬਾਤ ਕਰ ਰਹੀ ਹਾਂ ਕਿ ਇਹ ਮਾਮਲਾ ਅਸਲ ਦੇ ਵਿੱਚ ਹੋਇਆ ਕਿਸ ਤਰ੍ਹਾਂ ਸੀਗਾ ਤੇ ਕਿੱਦਾਂ ਪਤਾ ਲੱਗਿਆ ਕਿ ਅ, ਕਤਲ ਦਾ ਕਤਲ ਹੋਇਆ ਕਿੱਦਾਂ। ਅ, ਭਾਈ ਜੀ, ਇਹ ਹੋਇਆ ਕਿੱਦਾਂ, ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ ਅੰਦਰ ਲਾਸ਼ ਬਰਾਮਦ ਹੈ?
ਸਾਨੂੰ ਤਾਂ ਨਹੀਂ ਪਤਾ ਲੱਗਾ, ਅਸੀਂ ਤਾਂ ਹੁਣੇ ਆਏ ਹਾਂ।
ਅੱਛਾ
ਮਤਲਬ ਮਹੱਲਿਆਂ ਨੂੰ ਸਮੈਲ ਸਮੂਲ ਆਈ ਤਾਂ ਰੋਲਾ ਰੂਲਾ ਪਿਆ ਕਿ ਸਮੈਲ, ਗੇਟ ਖੁੱਲ੍ਹਾ ਆ ਅੰਦਰਲਾ, ਤਾਂ ਕਰਕੇ।
ਅੱਛਾ, ਇਹ ਭਾਜੀ ਕਿੰਨੇ ਵਜੇ ਦਾ ਹਾਦਸਾ ਹੋਣਾ ਕੁਛ?
ਗਿਆਰਾਂ ਕੁ ਸਾਢੇ ਗਿਆਰਾਂ ਵਜੇ ਦੀ ਗੱਲ ਹੈ।
ਸਾਢੇ ਗਿਆਰਾਂ ਵਜੇ ਦੀ ਗੱਲ ਹੈ। ਕੁਛ ਪਤਾ ਲੱਗਿਆ ਭਾਜੀ, ਤੁਸੀਂ ਵੀ ਹੁਣੇ ਆਏ ਆ?
ਉਹ ਮੈਂ ਤਾਂ ਸਰ ਹੁਣੇ ਆਇਆ ਸੀਗਾ, ਮੈਨੂੰ ਇਹ ਇਹਨਾਂ ਨੇ ਫੋਨ ਕਰਕੇ ਦੱਸਿਆ ਵੀ ਮੁਹੱਲੇ ਦੇ ਵਿੱਚ ਇੱਦਾਂ ਹੋ ਗਿਆ।
ਅੱਛਾ ਅੱਛਾ।
ਤਾਂ ਉਹ ਫਿਰ ਪੁਲਿਸ ਵਗੈਰਾ ਆਈ ਸੀ, ਉਹਨਾਂ ਨੇ ਆਪਣੀ ਇਨਵੈਸਟੀਗੇਸ਼ਨ ਕੀਤੀ ਹੈ ਅਤੇ ਲਾਸ਼ਾਂ ਨੂੰ ਲੈ ਕੇ ਗਏ ਨੇ ਉਹ।
ਅੱਛਾ। ਅੱਛਾ, ਕਿ ਕਿੰਨੀ ਕੋਈ ਲਾਸ਼ਾਂ ਬਰਾਮਦ ਹੋਈ?
ਦੋ ਲਾਸ਼ਾਂ ਬਰਾਮਦ ਹੋਈਆਂ, ਮਾਂ ਸੀ ਤੇ ਬੱਚਾ ਸੀਗਾ ਉਹਨਾਂ ਦਾ।
ਦੋ ਬਰਾਮਦ ਹੋਈ। ਅੱਛਾ, ਮਾਂ ਦੀ ਇਹ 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 ਅਕਸਰ ਇਹ ਕਿੰਨੀ ਅਲੱਗ ਰਹਿ ਰਹੀ ਸੀ, ਕਿੱਦਾਂ ਨਾਲ ਕੋਈ ਹੋਰ ਵੀ ਰਹਿੰਦਾ ਸੀ?
ਮਾਂ ਇਹ ਅਲੱਗ ਹੀ ਸੀਗੀ, ਮਤਲਬ ਇੰਨਾ ਕੋਈ ਬੋਲਚਾਲ ਸੀਗੀ ਨਹੀਂ ਮੁਹੱਲੇ 'ਚ ਕਿਸੇ ਨਾਲ, ਅਤੇ ਅਸੀਂ ਥੋੜ੍ਹਾ ਪਰੇ ਪੈ ਜਾਂਦੇ ਹਾਂ, ਅਸੀਂ ਇੱਧਰ ਆਉਂਦੇ ਨਹੀਂ ਸੀਗੇ।
ਹੂੰ ਹੂੰ
ਤਾਂ ਫ- ਜਦੋਂ ਇਹ ਰੌਲਾ ਰਾਲਾ ਪਿਆ ਸੀ ਫਿਰ ਤਾਂ ਗਲੀ ਦੇ ਵਿੱਚ ਆਏ ਦੇਖ।
ਤੇ ਦਹਿਸ਼ਤ ਦਾ ਮਾਹੌਲ ਜਿਹੜਾ ਕੀ ਹੈ ਅ, ਸੈ- ਅ, ਪੈਦਾ ਹੋਇਆ ਹੋਇਆ ਵਾ ਤੇ ਲਗਾਤਾਰ ਜਿਹੜੀ ਕੀ ਹੈ ਪੁਲਿਸ ਛਾਣਬੀਣ ਦੇ ਵਿੱਚ ਜੁਟੀ ਹੋਈ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜਲਦ ਪਤਾ ਚੱਲੇਗਾ ਕਿ ਅ, ਕੀ ਇਹ ਕਤਲ ਹੋਇਆ ਵਾ ਜਾਂ ਕਿਸੇ ਦੀ ਸਾਜ਼ਿਸ਼ ਹੈ ਮਾਰਨ ਦੀ। ਕਿਸ ਤਰ੍ਹਾਂ ਮੌਤ ਹੋਈ ਹੈ, ਕੁਝ ਪਤਾ?
ਇਹ ਨਹੀਂ ਮੈਨੂੰ ਪਤਾ।
ਅੱਛਾ।
ਮੈਂ ਤੇ ਗਿਆਰਾਂ ਵਜੇ ਘਰੋਂ ਨਿਕਲਿਆ ਵਾਂ ਤਾਲਾ ਲਗਾ ਕੇ, ਚਾਬੀ ਰੱਖ ਕੇ, ਤੇ ਮੈਨੂੰ ਰਸਤੇ 'ਚ ਫੋਨ ਆਇਆ ਤੁਹਾਡੇ ਗੁਆਂਢ ਮਰਡਰ ਹੋਇਆ, ਤੇ ਮੈਂ ਘਰ ਆਇਆ ਤੇ ਦੇਖਿਆ ਪੁਲਿਸ ਖੜ੍ਹੀ ਹੈ ਬੜੀ, ਤੇ ਮੇਰੇ ਸਾਹਮਣੇ ਹੀ ਫਿਰ ਪਹਿਲਾਂ ਮੁੰਡੇ ਦੀ ਲਾਸ਼ ਕੱਢੀ ਹੈ, ਉਸ ਤੋਂ ਬਾਅਦ ਉਹਦੀ ਮਾਂ ਦੀ ਕੱਢੀ ਹੈ।
ਹੂੰ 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 ਹੂੰ
ਇੱਕ ਕੁੱਤਾ ਵੀ ਸੀ ਉਹਨਾਂ ਦੇ ਘਰ, ਤੇ ਕੁੱਤਾ ਲੱਭਿਆ ਨਹੀਂ।
ਹੂੰ ਅੱਛਾ ਅ, ਅੰਕਲ, ਕੋਈ ਪਹਿਲੇ ਇੱਕ ਦਿਨ ਪਹਿਲਾਂ ਜਾਂ ਹਫਤਾ ਪਹਿਲਾਂ ਕੋਈ ਲੜਾਈ ਝਗੜਾ ਹੋਇਆ ਸੀ ਕਿਤੇ ਕੁਝ?
ਨਾ, ਕੋਈ ਲੜਾਈ ਝਗੜਾ ਨਹੀਂ ਕਿਸੇ ਨਾਲ, ਕੋਈ ਲੜਾਈ ਝਗੜਾ ਮੁਹੱਲੇ 'ਚ ਵੀ ਨਹੀਂ, ਕਿਸੇ ਨਾਲ ਵੀ ਨਹੀਂ।
ਅੱਛਾ। ਅੱਛਾ, ਨਹੀਂ ਉੱਦਾਂ ਵਿਚਰਦੇ ਸੀ ਮੁਹੱਲੇ ਦੇ ਵਿੱਚ ਕਿੱਦਾਂ ਨਹੀਂ?
ਹਾਂ ਹਾਂ, ਸਭ ਨਾਲ ਮੇਰੇ ਉੱਥੇ ਬੋਲਚਾਲ ਸੀ।
ਅੱਛਾ, ਤੇ ਫਿਰ ਇਹ ਮਰਡਰ ਹੋਇਆ ਕਿੱਦਾਂ, ਕੁਝ ਪਤਾ ਵੀ ਨਹੀਂ ਲੱਗਿਆ?
ਹਾਂ ਨਾ, ਇਹ ਤਾਂ ਹੁਣ ਪਤਾ ਲੱਗੂ ਕੱਲ੍ਹ ਤੋਂ ਡਿਟੇਲ।
ਹੂੰ, ਕੁਝ ਪਤਾ ਲੱਗਿਆ ਕਿ ਇੱਦਾਂ ਹੋਇਆ ਕਿੱਦਾਂ ਹਾਦਸਾ?
ਨਾ ਨਾ, ਮੈਂ ਦੱਸਿਆ ਨਾ, ਮੈਂ ਤਾਂ ਆਇਆ ਵਾਂ ਪੁਲਿਸ ਅੱਗੇ, ਤੇ ਗਿਆਰਾਂ ਵਜੇ ਘਰੋਂ ਨਿਕਲਿਆ, ਗਿਆਰਾਂ ਵਜੇ ਤੱਕ ਸਾਨੂੰ ਪਤਾ ਹੀ ਨਹੀਂ।
ਹੂੰ। ਅੱਛਾ।
ਗਿਆਰਾਂ ਵਜੇ ਤੋਂ ਬਾਅਦ ਕਿਸੇ ਨੇ ਕੋਈ ਸਮੈਲ ਦੀ ਸ਼ਿਕਾਇਤ ਕੀਤੀ ਜਾਂ ਕੀ ਕੀਤੀ ਹੈ।
ਹੂੰ ਹੂੰ ਇਹ ਇਹ ਲੋਕ ਅੰਦਰ ਪਹਿਲੇ ਗਏ ਜਾਂ ਪੁਲਿਸ ਬੁਲਾਈ ਪਹਿਲੇ ਉਹਨਾਂ ਨੇ?
ਨਹੀਂ ਨਹੀਂ, ਪੁਲਿਸ ਵੱਲੋਂ ਆਈ ਹੈ।
ਅੱਛਾ, ਪੁਲਿਸ ਨੇ ਕੀਤੀ ਬ- ਸ਼ਵ ਬਰਾਮਦ।
ਹਾਂ, ਪੁਲਿਸ ਨੇ ਕੀਤਾ ਆਣ ਕੇ, ਪਬਲਿਕ ਕੋਈ ਨਹੀਂ ਗਈ ਅੰਦਰ।
ਅੱਛਾ। ਅੱਛਾ, ਘਰ 'ਚ ਕਿੰਨੇ ਜਾਣੇ ਰਹਿੰਦੇ ਸੀਗੇ?
ਦੋ ਜਣੇ, ਮਾਂ ਤੇ ਪੁੱਤ, ਤੇ ਜਾਂ ਇੱਕ ਕੁੱਤਾ।
ਦੋ ਜਣੇ, ਮਾਂ ਤੇ ਅੱਛਾ, ਕੁੱਤਾ ਰਹਿੰਦਾ ਸੀ ਤੇ ਹੋਰ ਵੀ ਕੋਈ ਰਹਿੰਦਾ ਸੀਗਾ?
ਨਾ, ਕੋਈ ਨਹੀਂ।
ਤੇ ਅ, ਮਤਲਬ ਇਹ ਕੰਮ ਕੀ ਕਰਦੇ ਸੀਗੇ?
ਕੰਮ ਮਾਂ ਪੁੱਤ ਨੇ ਕੀ ਕਰਨਾ, ਮੁੰਡਾ ਸਕੂਲੇ ਪੜ੍ਹਦਾ ਸੀ, ਮਾਂ ਘਰ ਦੀ ਰਖਵਾਲੀ ਸੀ।
ਅੱਛਾ, ਕੁ ਕੁਛ ਪਤਾ ਕਿ ਕਿਹੜੀ ਕਕਸ਼ਾ ਦੇ ਵਿੱਚ ਪੜ੍ਹਦਾ ਸੀ ਉਹ?
ਨਹੀਂ, ਇਹ ਮੈਨੂੰ ਨਹੀਂ ਪਤਾ ਕਿਹੜੇ ਸਕੂਲੇ, ਇੱਥੇ ਨੇੜੇ ਤੇੜੇ ਹੀ ਹੈ ਕੋਈ ਸਕੂਲ, ਉਹ ਤਾਂ ਪਤਾ ਲੱਗ ਜਾਊਗਾ, ਉਹ ਤਾਂ ਬੱਚਿਆਂ ਕੋਲ ਹੀ ਪਤਾ ਲੱਗ ਜਾਣਾ, ਕਿਉਂਕਿ ਮੈਂ ਤਾਂ ਪਤਾ ਨਹੀਂ ਨਾ, ਬੱਚੇ ਤੋਂ ਬਥੇ- ਬਥੇਰੇ ਯਾਰ ਦੋਸਤ ਇੱਥੇ ਹੈਗੇ ਨੇ, ਇੱਥੇ ਨੇੜੇ ਤੇੜੇ ਕੋਈ ਸਕੂਲ ਆ, ਉਹ ਸਕੂਲ 'ਚ ਪੜ੍ਹਦਾ ਸੀ।
ਅੱਛਾ। ਅੱਛਾ। ਹੂੰ ਹੂੰ ਅੱਛਾ ਅੰਕਲ, ਜਦੋਂ ਇਹ ਹਾਦਸਾ ਹੋਇਆ ਵਾ, ਇਹ ਕੁਛ ਪਤਾ ਮਤਲਬ ਆਵਾਜ਼ ਵੂਜ ਆਉਂਦੀ ਹੋਵੇ ਕੁਛ?
ਨਾ ਨਾ ਨਾ, ਕੋਈ ਆਵਾਜ਼ ਨਹੀਂ। ਪਰਸੋਂ ਮੈਨੂੰ ਦੇਖਿਆ, ਮੇਰੇ ਸਾਹਮਣੇ ਗੱਲਾਂ ਬਾਤਾਂ ਹੋਈਆਂ ਨੇ, ਸਬਜ਼ੀ ਵਾਲੇ ਕੋਲ ਸਬਜ਼ੀ ਲਿੱਤੀ ਹੈ, ਅਸੀਂ ਖੜ੍ਹੇ ਹਾਂ, ਦੇਖਿਆ।
ਹੂੰ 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 ਹੂੰ
ਕੱਲ੍ਹ ਨਹੀਂ ਦੇਖਿਆ, ਕੱਲ੍ਹ ਦੇਖਿਆ ਨਹੀਂ।
ਹੂੰ
ਅਤੇ ਅੱਜ ਸਵੇਰੇ ਅਸੀਂ ਆਪਣੀ ਠੰਡ 'ਚੋਂ ਗਿਆਰਾਂ ਵਜੇ ਬਾਹਰ ਨਿਕਲਿਆ, ਮੈਂ ਆਪਣੇ ਕੰਮ ਨਿਕਲ ਗਿਆ ਵਾਂ, ਅਤੇ ਰਸਤੇ 'ਚ ਹੀ ਮੈਨੂੰ ਫੋਨ ਆ ਗਿਆ, ਮੈਂ ਜਦੇ ਵਾਪਸ ਆ ਗਿਆ।
ਹੂੰ ਹੂੰ ਹੂੰ। ਕੀ ਨਾਮ ਅੰਕਲ ਤੁਹਾਡਾ?
ਸੁਭਾਸ਼ ਚੰਦਰ।
ਅੱਛਾ, ਨਾਲ ਦੇ ਗੁਆਂਢੀ ਹੋ ਤੁਸੀਂ?
ਹਾਂ, ਨਾ ਗੁਆਂਢੀ।
ਠੀਕ। ਬਿਲਕੁਲ, ਚ- ਜਗਤਪੁਰੀ ਚੌਂਕੀ ਇੰਚਾਰਜ ਸਾਹਿਬ ਨਾਲ ਗੱਲਬਾਤ ਕਰ ਲਿਆ। ਸਰ, ਇਹ ਮਾਮਲਾ ਕੀ ਹੋਇਆ ਸੀ? ਵੀ ਮ- ਪਤਾ ਚੱਲਿਆ ਕੀ?
ਨਹੀਂ ਯਾਰ, ਕੋਈ ਸਾਨੂੰ ਮੁਹੱਲਾ ਪ੍ਰੇਮ ਨਿਵਾਸੀਆਂ ਵੱਲੋਂ ਕੋਈ ਇਤਲਾਹ ਮਿਲੀ ਸੀ ਵੀ ਇੱਥੇ ਲੇਡੀ ਸੋਨੀਆ ਨਾਂ ਦੀ ਕੱਲ੍ਹ ਦੀ ਦਿਖੀ ਨਹੀਂ ਹੈਗੀ ਪਰਸੋਂ ਦੀ, ਤੇ ਵੀ ਇੱਥੇ ਹੋ ਸਕਦਾ ਵੀ ਕਮਰੇ ਬੰਦ ਪਿਆ ਘਰ ਇਹਦਾ ਵੀ ਚੈੱਕ ਕੀਤਾ ਜਾਵੇ, ਵੀ ਬੋਝ ਹੀ ਮਾਰਦੀ ਹੈ ਮੁਹੱਲੇ ਵਿੱਚ, ਗੰਦੇ ਜਿਹਾ ਆਪਣੇ ਸਮੈਲ ਜੀ ਮਾਰਦੀ ਹੈ।
ਜੀ। ਜੀ ਜੀ।
ਤੇ ਜਾ ਕੇ ਦੇਖਿਆ, ਗੇਟ ਖੁਲਾ ਕੇ ਅਸੀਂ ਡੈੱਡ ਬੋਡੀ ਬੈੱਡ ਤੇ ਪਈ ਸੀਗੀ।
ਜੀ।
ਉਹ ਬਾਕੀ ਅਸੀਂ ਪੋਸਟਮਾਰਟਮ ਵਾਸਤੇ ਸਿਵਲ ਹਸਪੀਟਲ ਭੇਜਤੀ ਹੈ ਤੇ ਇਨਵੈਸਟੀ ਕਰ ਰਹੇ ਹਾਂ, ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਹਾਂ, ਸੀਆਈਏ ਟੀਮ ਆ ਗਈ ਹੈ, ਜੋ ਵੀ ਦੋਸ਼ੀ ਪਾਇਆ ਗਿਆ ਉਹਨੂੰ ਗ੍ਰਿਫਤਾਰ ਕਰਾਂਗੇ ਜਲਦੀ ਜਲਦੀ।
ਜੀ। ਹੂੰ ਸਰ, ਕਿਹੜੀ ਹਾਲਾਤਾਂ 'ਚ ਮਿਲੀ ਬੋਡੀ ਤੇ ਕਿਤੇ ਕਿਤੇ ਮਤਲਬ?
ਕੋਈ ਤੇਜ਼ ਹਥਿਆਰ ਸੀਗਾ ਸਿਰ ਤੇ ਵਗੈਰਾ, ਮੂੰਹ ਤੇ ਵਗੈਰਾ। ਬਾਕੀ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਕੀ ਆ।
ਹੂੰ ਕੋਈ ਕੋ- ਕੋਈ ਪੁਲਿਸ ਨੂੰ ਬਰਾਮਦ ਹੋਇਆ ਘਰ ਦੇ ਵਿੱਚੋਂ ਕੁਛ?
ਨਹੀਂ ਨਹੀਂ, ਹਜੇ ਕੁਛ ਨਹੀਂ, ਹਜੇ ਤਾਂ ਅਸੀਂ ਸੀਸੀਟੀਵੀ।
ਵੀ ਕੈਮਰੇ ਚੈੱਕ ਕਰ ਰਹੇ ਕੀ ਹੈਗਾ ਕੌਣ ਨਹੀਂ, ਇਕੱਲੇ ਹੀ ਰਹਿੰਦੇ ਸੀ ਦੋਨੇ ਹੀ।
ਸਰ, ਫੋਰੈਂਸਿਕ ਲੈਬ ਦੀ ਟੀਮ ਨੂੰ ਕੁਝ ਪਤਾ ਲੱਗਿਆ?
ਆ ਗਏ, ਉਹ ਲੈ ਲਏ, ਸਿੰਪਲ ਲੈ ਲਏ ਸੀ, ਉਹ ਵੀ ਭੇਜਾਂਗੇ, ਜੋ ਉਹਦੀ ਰਿਪੋਰਟ ਆਊ ਫਿਰ ਵੀ ਪਤਾ ਲੱਗੂਗਾ।
ਹੂੰ ਠੀਕ, ਸੋ ਬਿਲਕੁਲ ਅ, ਜਾਂਚ ਦਾ ਵਿਸ਼ਾ ਵਾ ਜੇ ਪੁਲਿਸ ਜਿਹੜੀ ਕੀ ਹੈ ਲਗਾਤਾਰ ਅ, ਜਾਂਚ ਦੇ ਵਿੱਚ ਜੁਟੀ ਹੋਈ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਖੁਲਾਸੇ ਹੋਣਗੇ ਕਿ ਇਹ ਕਤਲ ਹੈ ਕਿ ਪਲੈਨਿੰਗ ਮਰਡਰ ਹੈ। ਜੁੜੇ ਹੋ Ludhiana Live ਦੇ ਨਾਲ, ਹਨੀ ਦੇ ਨਾਲ ਯੂਮ ਰਿਪੋਰਟ। ਧੰਨਵਾਦ।